ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾਰਵਾੜੀ ਅਬਲਖ ਬਛੇਰੀ ਦਿਖਾਉਣੀ ਆ, ਚੰਗੇ ਸੋਹਣੇ ਡਿਜ਼ਾਈਨ ਵਾਲੀ। ਬਛੇਰੀ ਦਾ ਇੱਕ ਤਾਂ ਰੰਗ ਬੰਨ ਬੜਾ ਵਧੀਆ ਹੈਗਾ, ਮਾਰਕਾ ਸੋਹਣਾ ਗਾ ਤੇ ਸਭ ਤੋਂ ਵੱਡੀ ਗੱਲ ਆ ਇਹਦੀ ਮਾਂ-ਬਾਪ ਵਾਲੇ ਪਾਸਿਓਂ ਲਾਈਨ ਬੜੀ ਚੰਗੀ ਆ। ਇਹ ਦੋਸਤੋ ਜਿਹੜਾ ਮਾਰਵਾੜੀ ਦੇ ਵਿੱਚ ਸਭ ਤੋਂ ਸੋਹਣਾ ਘੋੜਾ ਗਿਣਿਆ ਗਿਆ ਹੈਗਾ, ਅਤੀ ਸੁੰਦਰ, ਜਿਹਦੀਆਂ ਫੋਟੋਆਂ ਬੜੀਆਂ ਵਾਇਰਲ ਹੋਈਆਂ ਨੇਗੀਆਂ, ਉਸ ਘੋੜੇ ਦੀ ਬੱਚੀ ਆ। ਤੇ ਇਹਦੀ ਜਿਹੜੀ ਮਾਂ ਗੀ ਉਹ ਫੂਲਮਾਲ ਲਾਈਨ ਦੀ 62 ਇੰਚ ਹਾਈਟ ਦੀ ਘੋੜੀ ਆ। ਸੋ ਇਹਦੀ ਮਾਂ ਵੀ ਅਬਲਖ ਘੋੜੀ ਆ ਦੋਸਤੋ। ਬਣਤਰਾਂ ਤੁਸੀਂ ਚੈੱਕ ਕਰੋ ਬਛੇਰੀ ਦੀਆਂ, ਖੜਨੀ ਕਰਨੀ ਬਛੇਰੀ ਦੀ ਬੜੀ ਚੰਗੀ ਆ, ਗਰਦਨ ਗੁਰਦਨ ਬੜੀ ਪਤਲੀ ਤੇ ਲੰਮੀ ਆ, ਮੂੰਹ ਬੜਾ ਪਤਲਾ ਗਾ, ਜੁੜਮਾ ਸ਼ਕੀਨ ਕੰਨ ਆ ਤੇ ਬਛੇਰੀ ਦੀ ਬੇਲ ਵੀ ਬੜੀ ਲੰਮੀ ਆ। 15 ਮਹੀਨੇ ਬਛੇਰੀ ਦੀ ਉਮਰ ਆ, ਕੱਦ ਇਹਦਾ 57 ਇੰਚ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀ ਸ਼ਕੀਨ ਬਛੇਰੀ ਅਬਲਖ ਖਰੀਦਣਾ ਚਾਹੁੰਦਾ ਤਾਂ ਫੋਨ ਲਾ ਲਿਓ ਬਾਈ ਬੱਲ ਪਿਆਰ ਨੂੰ। ਪਿੰਡ ਆ ਬਾਈ ਦਾ ਨੱਥੂ ਵਾਲਾ ਗਰਬੀ। ਇਹ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਜਿਹੜਾ ਨਿਹਾਲ ਸਿੰਘ ਵਾਲਾ ਰੋਡ ਆ ਉਹ 'ਤੇ ਜਾਂਦੇ ਆ ਤਾਂ ਬਾਘੇ ਪੁਰਾਣੇ ਤੋਂ ਤਕਰੀਬਨ 12-13 ਕਿਲੋਮੀਟਰ ਦੂਰ ਪਿੰਡ ਪੈ ਜਾਂਦਾ। ਇਹ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਮੇਨ ਹਾਈਵੇ ਤੋਂ, ਉੱਥੋਂ ਹੀ ਇਹਨੂੰ ਰਾਹ ਜਾਂਦਾ, ਸੜਕ ਜਾਂਦੀ ਆ ਤੇ ਬੋਰਡ ਲੱਗਿਆ ਹੋਇਆ ਉੱਥੇ ਪਿੰਡ ਦਾ ਮੇਨ ਹਾਈਵੇ ਦੇ ਉੱਤੇ। ਉੱਥੇ ਬਾਈ ਦੇ ਪਿੰਡ ਨੱਥੂ ਵਾਲਾ ਗਰਬੀ ਮਾਲਵਾ ਸਟੱਡ ਫਾਰਮ 'ਤੇ ਜਾ ਕੇ ਤੁਸੀਂ ਇਹ ਬਛੇਰੀ ਦੇਖ ਸਕਦੇ ਹੋ। ਬਾਈ ਬੱਲ ਪਿਆਰ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, 81968 91000। ਤੇ ਬਛੇਰੀ ਚੰਗੀ ਆ, ਕੱਦ ਕਾਠ ਵੀ ਸੋਹਣਾ ਕਰੂ, ਨਖਰਾ ਨੁਖਰਾ ਸੱਪਣ ਬੜਾ ਗਾ ਬਛੇਰੀ ਦੇ ਵਿੱਚ, ਪਿੱਠ ਪੁੜੇ ਦੀ ਚੰਗੀ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਸੋ ਮੈਂ ਇੱਕ ਵਾਰੀ ਡਿਟੇਲ ਇਹਦੀ ਫੇਰ ਦੱਸ ਦਿੰਦਾ ਤੁਹਾਨੂੰ। ਬਛੇਰੀ ਦੀ ਜਿਹੜੀ ਉਮਰ ਆ 15 ਮਹੀਨੇ ਆ, ਕੱਦ ਇਹਦਾ 57 ਇੰਚ ਆ ਤੇ ਪਿਓ ਇਹਦਾ ਅਤੀ ਸੁੰਦਰ, ਮਾਂ ਇਹਦੀ ਫੂਲਮਾਲ ਲਾਈਨ ਦੀ 62 ਇੰਚ ਹਾਈਟ ਦੀ ਅਬਲਖ ਘੋੜੀ ਆ ਦੋਸਤੋ। ਸੋ ਚੰਗੀ ਬਣ ਜੂ ਬਛੇਰੀ। ਪਿੰਡ ਬਾਈ ਦਾ ਹੈਗਾ ਨੱਥੂ ਵਾਲਾ ਗਰਬੀ। ਇਹ ਬਾਘੇ ਪੁਰਾਣੇ ਤੋਂ ਤਕਰੀਬਨ 12-13 ਕਿਲੋਮੀਟਰ ਦੂਰ ਆ, ਨਿਹਾਲ ਸਿੰਘ ਵਾਲਾ ਰੋਡ 'ਤੇ। ਬਾਈ ਬੱਲ ਪਿਆਰ ਨੂੰ ਤੁਸੀਂ ਫੋਨ ਲਾ ਕੇ ਉਹਦੇ ਪਿੰਡ ਜਾ ਕੇ ਬਛੇਰੀ ਦੇਖ ਕੇ ਖਰੀਦ ਸਕਦੇ ਹੋ। ਬਣਤਰਾਂ ਦੀ ਬੜੀ ਚੰਗੀ ਆ, ਸਾਊ ਸੀਲ ਠੰਡੀ ਬਛੇਰੀ ਆ। ਤੇ ਹਾਂ, ਜਿਹੜਾ ਕੋਈ ਬੰਦਾ ਪਹਿਲੀ ਵਾਰ ਰੱਖਣਾ ਚਾਹੁੰਦਾ ਹੈਗਾ ਬਛੇਰੀ, ਜਿਨ੍ਹਾਂ ਨੂੰ ਕਈ ਵਾਰ ਐ ਹੁੰਦਾ ਬੰਦਿਆਂ ਨੂੰ ਵੀ ਯਾਰ ਅਬਲਖ ਬਛੇਰੀ ਸੋਹਣੇ ਮਾਰਕੇ ਵਾਲੀ ਆਪਾਂ ਲੈਣੀ ਆ, ਸੋਹਣੇ ਡਿਜ਼ਾਈਨ ਵਾਲੀ, ਤਾਂ ਬਛੇਰੀ ਬਹੁਤ ਚੰਗੀ ਆ। ਤੇ ਬਾਕੀ ਜਿਹੜੀ ਗੱਲਬਾਤ ਆ ਉਹ ਤੁਸੀਂ ਫੋਨ 'ਤੇ, ਜਿਵੇਂ ਕੋਈ ਰੇਟ ਦੀ ਗੱਲਬਾਤ ਆ ਉਹ ਫੋਨ 'ਤੇ ਹੋਊਗੀ ਤੁਹਾਡੇ ਨਾਲ। ਬਾਈ ਬੱਲ ਪਿਆਰ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਸਕਰੀਨ 'ਤੇ ਆਪਾਂ ਮੈਂਸ਼ਨ ਕਰਤਾ, ਤੇ ਬਾਈ ਦੇ ਪਿੰਡ ਜਾ ਕੇ ਤੁਸੀਂ ਬਛੇਰੀ ਦੇਖ ਕੇ ਖਰੀਦ ਸਕਦੇ ਹੋ। ਖਾਨਦਾਨ ਬੜਾ ਵਧੀਆ ਹੈਗਾ ਬਛੇਰੀ ਦਾ, ਚੰਗੀ ਬਛੇਰੀ ਆ।
ਸੋ ਕਾਲ ਕਰ ਲਿਓ ਬਾਈ ਬੱਲ ਪਿਆਰ ਨੂੰ, ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਹੋਇਆ। ਆ ਤੁਸੀਂ ਦੇਖ ਸਕਦੇ ਹੋ ਬਛੇਰੀ ਜੋ ਤੁਰਦੀ ਕਰਦੀ ਆ, ਸ਼ੋ ਬਹੁਤ ਕਰਦੀ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਸਾਫ ਸੁਥਰੀ ਬਛੇਰੀ ਆ ਮਿੱਤਰੋ। ਸੋ ਕਾਲ ਕਰ ਲਿਓ ਬਾਈ ਬੱਲ ਪਿਆਰ ਨੂੰ। ਧੰਨਵਾਦ ਜੀ।